ਅੱਜ ਪੰਜਾਬ ਡੇ ਐ ਜੇਪਾ ਚਲੋ ਮੈਂ ਇਹਨੂੰ ਖੁਸ਼ੀ ਕਮਾਂ ਕੀ ਕਮਾਂ ਅੱਜ ਪੰਜਾਬ ਛੋਟਾ ਹੋਇਆ ਸੀ ਇਹ ਤੇ ਹੁਣ ਬਣਾਈ ਜਾਂਦੇ ਹੀ ਅੱਜ ਪੰਜਾਬ ਹਰਿਆਣੇ ਨਾਲੋਂ ਅਲੱਗ ਹੋਇਆ ਸੀ ਤੇ ਹੁਣ ਜੇ ਚਲੋ ਉਦੋਂ ਤੋਂ ਵੀ ਲਾ ਲਈਏ ਤਾਂ 60 ਸਾਲ 62 ਬਾੜ ਸਾਲ ਹੋ ਗਏ ਬਾੜ ਸੱਲਾਂ ਚ ਕੋਈ ਮੌਕਾ ਨਹੀਂ ਮਿਲਿਆ ਹੁਣ ਇੱਕ ਸਾਲ ਤੇ ਤਿੰਨ ਤਿੰਨ ਮੌਕੇ ਮਿਲ ਰਹੇ ਨੇ ਕਿ ਤਾਂ ਮਤਲਬ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਤਾਂ ਫਾਈਨ ਟਿਊਨਿੰਗ ਹੋ ਗਈ ਨਾ ਕਿਤੇ ਨਾ ਕਿਤੇ ਤਾਂ ਕੋਈ ਗੱਡੀ ਲਈ ਤੇ ਚੜ ਗਈ ਨਾ ਐ ਐ ਜਿਹੜਾ ਪਵਨ ਹੈ ਇਹ ਗਵਾਹ ਹੈ ਇਸ ਗੱਲ ਦਾ ਜੇ 56855 ਨੌਕਰੀਆਂ ਮਿਲੀਆਂ ਨੇ ਤਾਂ ਘੱਟੋ ਘੱਟ 45000 ਤਾਂ ਇੱਥੋਂ ਹੀ ਐਸੇ ਐਸੇ ਪਵਨ ਚੁਈ ਦੇ ਕੇ ਨੇ ਜਿਹੜੇ ਲੈਟਰ ਨੇ ਉਹਨਾਂ ਨੇ ਸਪਹਿਲਾਂ ਵਾਲਿਆਂ ਨੇ ਸੋਚਿਆ ਹੀ ਨਹੀਂ ਕਦੇ ਸਾਡੇ ਬਾਰੇ ਮੈਂ ਵੀ ਤੁਹਾਡੇ ਵਿੱਚ ਹੀ ਆਂ ਜੇ ਮੈਂ ਆਰਟਿਸਟ ਨਾ ਹੁੰਦਾ ਜਾਂ ਫਿਰ ਉਤੋਂ ਬਾਅਦ ਪੋਲਿਟਿਕਸ ਦੇ ਵਿੱਚ ਇਹਨਾਂ ਦੇ ਵਿਰੁੱਧ ਨਾ ਹਿੰਮਤ ਕਰਦੇ ਮੈਂ ਵੀ ਤੁਹਾਡੇ ਵਾਲੀ ਲਿਸਟ 'ਚ ਹੋਣਾ ਸੀ ਕਿਤੇ ਨਾ ਕਿਤੇ ਬੇਰਜ਼ਗਾਰੀ ਵਾਲੇ ਕਿਸੇ ਦਫ਼ਤਰ 'ਚ ਮੇਰਾ ਵੀ ਨਾਂ ਹੋਣਾ ਸੀ ਸੋ ਮੈਂ ਆਪਣੇ ਆਪ ਨੂੰ ਜਨਤਾ ਮੰਨ ਕੇ ਗੱਲ ਕਰ ਰਿਹਾ ਨਹੀਂ ਪਬਲਿਕ ਮੰਨ ਕੇ ਗੱਲ ਕਰ ਰਿਹਾ ਮੈਂ ਕਿ ਕੀ ਕਰਦੇ ਰਹੇ ਆ ਅਸੀਂ ਸਾਡੇ ਬਜ਼ੁਰਗਾਂ ਨੂੰ ਉਹਨਾਂ ਨੇ ਪੜਾਈਆਂ ਕਰ ਲੀਆਂ ਉਹ ਫਿਰ ਦੇਰੇ ਉਹ ਕਹਿੰਦੇ ਚਲੋ ਆਪਣੇ ਸੁਪਨੇ ਬੱਚਿਆਂ ਵਿੱਚ ਦੀ ਪੂਰੇ ਕਰ ਲੈਣੇ ਆ ਉਹ ਨਹੀਂ ਹੋਣ ਦਿੰਦੇ ਲਓ ਜੀ ਨੇ ਪੈਸੇ ਲਓ ਜੀ ਟੱਚੀ ਦਿਓ ਜੀ ਪਰ ਕਰਕੇ ਕਿੱਥੋਂ ਲਈ ਉਹ ਉਹ ਉਹਨਾਂ ਘਰਾਂ ਦੀ ਹਾਲਤ ਨੂੰ ਸੁਧਾਰਨ ਵਾਸਤੇ ਤਾਂ ਪੜੇ ਸੀ ਦਿਨ ਰਾਤ ਸਵੇਰੇ ਚ 3 ਵਜੇ ਦਾ అలਾਰਮ ਲਾ ਕੇ 24 24 ਘੰਟੇ ਡਿਊਟੀਆਂ ਵੀ ਕੀਤੀਆਂ ਕਿ ਹਾਂ ਕੁਝ ਬਣ ਜੂਗਾ ਕੁਝ ਐਕਸਪੀਰੀਅੰਸ ਹੋ ਜੂਗਾ ਜਾਂ ਕਿਤੋਂ ਪਰ ਉਹਨਾਂ ਨੂੰ ਕੋਈ ਉਹਨਾਂ ਦੇ ਤਰਸ ਨਹੀਂ ਖਾਦਾ ਪੱਥਰ ਦਿਲ ਹੋਗੇ ਆਪਣੇ ਟੱਬਰਾਂ ਦਾ ਬਿਲਕੁਲ ਸਹੀ ਕਰ ਲੈ ਕਿਸੇ ਲੀਡਰ ਦਾ ਬੱਚਾ ਬੇਸੁਕਾਰ ਦੇਖਿਆ ਵੀ ਉਹ ਵੀ ਉਹ ਵੀ ਕਿਸੇ ‟वेटਿੰਗ ਲਿਸਟ” ਚ ਲੱਗਿਆ ਹੋਇਆ ਕਿਤੇ ਨਾ ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ ਚੱਤ ਪੈ ਜੇ ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ ਪੀੜ੍ਹੀਆਂ ਨੂੰ ਸੈੱਟ ਕਰ ਦਿਓ ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ ਤੇ ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ ਗਾਲਾਂ ਕੱਢ ਲੈਣਗੇ ਹੋਰ ਕੀ ਕਰ ਲੈਣਗੇ ਆਲੋਚਨਾ ਕਰ ਲੈਣਗੇ ਚੱਲਾਂਗੇ ਉਹ ਵੈਸੇ ਵੀ ਤਾਂ ਜਲਾਲਤ ਹੀ ਚਲਦੇ ਆ ਇਹ ਕੱਢ ਲੈਣਗੇ ਗਾਲਾਂ ਤਾਂ ਉਹ ਜਿੱਤ ਕੇ ਜਿੱਤ ਕੇ ਬਹਿ ਗਏ ਤਾਂ ਹੁਣ ਕੱਢਦੇ ਨਹੀਂ ਗਾਲਾਂ ਕੱਢਦੇ ਨੇ ਨਾ ਸਭ ਤੋਂ ਵੱਡਾ ਗਾਲਾਂ ਮੈਨੂੰ ਦੱਤੇ ਇਹ ਕਿੱਥੋਂ ਆ ਗਿਆ ਉਹ ਗਲਤ ਗੱਲ ਹੈ ਤਾਂ ਨਹੀਂ ਨਹੀਂ ਆਇਆ ਥੋੜੀ ਹੁੰਦਾ ਹੁੰਦਾ ਹੈ ਅਜੇ ਤੁਹਾਨੂੰ ਹੁਣ ਮੈਨੂੰ ਚਾਹ ਹੁੰਦਾ ਇਸ ਗੱਲ ਦਾ ਮੈਨੂੰ ਆਪਣੇ ਆਪ ਨੂੰ ਚਾਹ ਤੁਹਾਨੂੰ ਤਾਂ ਹੋਊਗਾ ਹੀ ਕਿਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ ਗੱਲ ਕਰੀ ਉਹਨਾਂ ਨਾਲ ਉਹਨਾਂ ਨੂੰ ਨਿਯੁਕਤੀ ਪੱਤਰ ਦੇਈ ਇਸ ਗੱਲ ਤੇ ਵੀ ਇਤਰਾਜ਼ ਕਰਦੇ ਆ ਲੈ ਕਹਿੰਦੇ ਹੁਣ ਕਲਰਕਾਂ ਨੂੰ ਜੋ ਜੋ ਮੈਡੀਕਲ ਅਸਟ੍ਰਨ ਨੂੰ ਜੋ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦੇ ਦਿੰਦਾ ਹੁੰਦਾ ਹੈ ਉਹ ਨਿਯੁਕਤੀ ਪੱਤਰ ਲੈ ਤੁਹਾਨੂੰ ਤਾਂ ਸਮਝਦੀ ਕੱਕ ਨਹੀਂ ਇਹ ਇੱਥੇ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ ਮੈਂ ਕਿਹ ਮੈਨਾ ਜਾਊਗਾ ਜਾਂ ਕਰ ਲੋਕੀ ਕਰਨਗੇ ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦਦਤ ਹਾਂ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ ਨੋ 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 ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਤਾਂ ਬਹੁਤ ਵੱਡੇ ਉਹਦੇ ਦੇ ਬੈਠੇ ਉਹ ਵੱਡੇ ਉਹਦੇ ਦੇ ਗਾਲਾਂ ਗਾਲਾਂ ਕੱਢਣ ਨੂੰ ਬੈਠੇ ਜਵਾਬੀ ਤਾਂ ਦੇਣਾ ਚਾਹੀਦਾ ਨਾ ਮੁਰੋਂ ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ ਹੁਣ ਬੋਲਣੋਂ ਅਟ ਜਾਂ ਫਿਰ ਕਹਿੰਦੇ ਯਾਰ ਤਾ ਗਲਤ ਕਰਦਾ ਐ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ ਪਤਾ ਨਹੀਂ ਕੀ ਹਉਆ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ ਸੋ ਇਹ ਆਮ ਜਨਤਾ ਨੂੰ ਕੱਪਰੀ ਸਮਝਦੇ ਸਾਡੇ ਐਮ.ਐਲ.ਏ ਨੂੰ ਕਹਿੰਦੇ ਕਿਹੋ ਜਿਹਾ ਮਟੀਰੀਅਲ ਆ ਗਿਆ ਦੱਸੋ ਜਮੂਰੇ 92 ਜਮੂਰੇ ਕਹਿੰਦੇ ਸਾਨੂੰ ਜਦੋਂ ਜਵਾਬ ਦਿੰਨੇ ਆ ਮੂਰ ਅੱਗਿਓ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ ਅਸੀਂ ਤਾਂ ਪਿੱਛੇ ਰਹਿ ਗਏ ਸੀ ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਨਹੀਂ ਸਮਗਲਿੰਗ ਕਰਦੇ ਸੀ ਸਾਡੀਆਂ ਮਾਮਾ ਆਟੇ ਦੇ ਬਿਸਕੁਟ ਬਣਾਉਂਦੇ ਸੀ ਦੁਆੜੀ ਵੇਲੇ ਐਨਾ ਕ ਫਰਕ ਰਹਿ ਗਿਆ ਫਿਰ ਬੋਲਦੇ ਨਹੀਂ ਸੁਏ ਤਾਂ ਕਾਉਂਟਰ ਕਰੇ ਤੋਂ ਹੀ ਇਹ ਹਟਣਗੇ ਅਦਰਵਾਈਜ਼ ਨਹੀਂ ਹਟਗੇ ਅਦਰਵਾਈਜ਼ ਤਾਂ ਨਾ ਆਪਸ ਦੇ ਵਿੱਚ ਸਮਝੋਤੇ ਹੋਏ ਹੋਏ ਨੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਬਸ ਆ ਚਲੀ ਜਾਂਦਾ ਸੋ ਆਮ ਘਰਾਂ ਦੇ ਤਿਆਂ ਪੁੱਤਾਂ ਨੂੰ ਤਾਂ ਇਹਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਾਪੋ ਜਿੱਧਰ ਮਰਜੀ ਜਾਓ ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ ਕੋਈ ਸਕੂਲ ਨਹੀਂ ਬਣਾਉਣਾ ਅਸੀਂ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਨਹੀਂ ਭਰੀਆਂ ਜਾਂਦੀਆਂ ਕੀ ਕਰੀਏ ਫਿਰ